ਜੀ ਕਰਦਾ ਏ ਗਾਈ ਜਾਵਾਂ, ਤੇਰੇ ਲਾਂਭੇ ਲਾਈ ਜਾਵਾਂ, ਸਾਰੇ ਸੁਰ ਤੇਰੇ ਝੋਲੀ ਪਾ ਕੇ ਤੇਰੇ ਸੋਹਿਲੇ ਗਾਈ ਜਾਵਾਂ। ਦੁਨੀਆ ਨੂੰ ਮੈਂ ਸੂਲੀ ਚਾੜ੍ਹ ਕੇ ਤੈਨੂੰ ਬਸ ਬਚਾਈ ਜਾਵਾਂ। ਤੇਰੇ ਬਿਨਾਂ ਨਾ ਜਿੰਦ ਸੁਖਾਲੀ, ਜੱਗ ਨੂੰ ਚਾਹੇ ਗਾਹੀ ਜਾਵਾਂ। ਖਾਲੀ ਬੋਝੇ ਜਿੰਦ ਭਟਕਦੀ, ਖਾਲੀ ਬੋਝੇ ਜਿੰਦ ਭਟਕਦੀ, ਤੇਰੀ ਪਿਆਸ ਬੁਝਾਈ ਜਾਵਾਂ। ਤੇਰੇ ਪੈਰੀਂ ਫੁੱਲ ਵਿਛਾ ਕੇ ਆਪਣਾ ਆਪ ਜਲਾਈ ਜਾਵਾਂ।
ਵਾਹ।
ਮੋਹ ਮਾਇਆ ਸਭ ਪਿੱਛੇ ਛੱਡ ਕੇ, ਮੋਹ ਮਾਇਆ ਸਭ ਪਿੱਛੇ ਛੱਡ ਕੇ, ਮੈਂ ਤਾਂ ਹੋਇਆ ਸ਼ੁਦਾਈ ਜਾਵਾਂ। ਮੈਨੂੰ ਆਪਣੇ ਵੱਸ 'ਚ ਕਰ ਲੈ, ਇਹ ਨਾ ਹੋਏ ਅਜਾਈ ਜਾਵਾਂ।
<laughs> So nice. ਬਹੁਤ ਅੱਛਾ।